ਹਾਂਜੀ ਬਾਈ ਜੀ, ਫਾਰਮ ਟਰੈਕ ਸੱਠ ਦਾ ਆ ਗਿਆ। ਕਿੰਨੇ ਮਾਡਲ ਹੈ ਜੀ ਇਹ?
ਸੋਲਾਂ ਮਾਡਲ ਹੈ।
ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਇਹਦਾ ਚਾਰ ਪਚਾਨਵੇਂ ਬਾਈ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਅੱਗੇ ਆ ਗਿਆ ਬਾਈ ਜੀ ਜੌਂਡੀਅਰ ਪੰਜਾਹ ਪੰਜਾਹ ਈ ਕਲਰ ਸਵਿਫਟ
ਤੇਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਹਦਾ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਨਿਊ ਹਾਲੈਂਡ ਪਲੱਸ ਵਾਲਾ ਸੱਤੀ ਦੀ।
ਹਾਂ, ਨੌ ਮਾਡਲ ਹੈ, ਪੰਜ ਲੱਖ ਦਸ ਹਜ਼ਾਰ ਰੁਪਏ ਮੰਗਦੇ ਆ ਇਹਦਾ।
ਠੀਕ ਹੈ ਜੀ।
ਹਾਂ।
ਤੇ ਫੋਨ ਨੰਬਰ ਦੱਸਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਠੀਕ ਹੈ ਜੀ। ਲੋਨ ਵੀ ਹੋ ਜੂ, ਪੁਰਾਣਾ ਟਰੈਕਟਰ?
ਲੋਨ ਵੀ ਹੋ ਜੂ, ਪੁਰਾਣਾ ਵੀ ਕੱਟ ਲੈਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਤੇ ਜੋ ਕਿ ਹਰ ਬੁੱਧਵਾਰ ਨੂੰ ਲੱਗਦੀ ਹੈ, ਤੇ ਬਾਈ ਸਤਨਾਮ ਆਪਣੇ ਨਾਲ ਆ, ਗੱਲਬਾਤ ਕਰਦੇ ਮੈਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਜਮਾ ਦਾਣੇ ਤੇ ਆ।
ਠੀਕ ਹੈ ਜੀ। ਕਿੰਨੇ ਕ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਆਪਣੇ?
ਹੈਗੇ ਛੇ ਸੱਤ ਹੁੰਦੇ, ਦਸ ਦਸ ਕ ਟਰੈਕਟਰ।
ਦਸ ਬਾਰਾਂ ਟਰੈਕਟਰ ਹੁੰਦੇ ਆ।
ਹਾਂ।
ਅੱਜ ਮੰਡੀ ਦੇ ਲੈ ਆਏ ਹੋ ਸੀ ਸੱਤ?
ਹਾਂ।
ਠੀਕ ਹੈ ਜੀ। ਤੇ ਟਰੈਕਟਰਾਂ ਤੇ ਲੋਨ ਹੋ ਜੂ ਬਾਈ?
ਹਾਂ, ਲੋਨ ਹੋ ਜੂ, ਉੱਚੇ ਮਾਡਲ ਆ ਸਾਰੇ।
ਠੀਕ ਹੈ ਜੀ। ਪੁਰਾਣਾ ਟਰੈਕਟਰ ਕੱਟਿਆ ਜਾਊ?
ਹਾਂ, ਵਿੱਚ ਵੀ ਕੱਟਿਆ ਜਾਊਗਾ।
ਸਿੱਧਾ ਵੇਚਣਾ ਉਹ ਵੀ ਲੈ ਲਓ, ਲੈ ਲਓਗੇ?
ਹਾਂ, ਹੁਣ ਕਿਰਾ ਨਹੀਂ ਕਰਾਂ, ਮਾਲ ਪੂਰਾ ਹੈਗਾ, ਮੈਂ ਤੈਨੂੰ ਕਰੂੰ ਲੈ ਲੈਂਦੇ ਹਾਂ।
ਠੀਕ ਹੈ ਵੀ ਸਟਾਕ ਫੁੱਲ ਆਪਣੇ ਕੋਲ। ਊਂ ਲੈ ਲੈਣੇ ਆ ਬਾਈ ਕਹਿੰਦਾ ਹੁਣ ਸਟਾਕ ਫੁੱਲ ਆ। ਤੇ ਸਟਾਰਟ ਕਰਦੇ ਆ ਜੀ ਵੀਡੀਓ। ਫਾਰਮ ਟਰੈਕ ਸੱਠ ਦਾ ਆ ਗਿਆ। ਕਿੰਨੇ ਮਾਡਲ ਹੈ ਜੀ ਇਹ?
ਸੋਲਾਂ ਮਾਡਲ ਹੈ।
ਸੋਲਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਅਗਲੇ ਨਵੇਂ ਹੈਗੇ, ਮਗਰਲੇ ਪਚੱਤਰ ਕੁ ਪੈਸੇ ਆ, ਮਗਰਲੇ ਰੇਡੀਅਲ ਹੈ ਮਹਿੰਗੇ ਵਾਲੇ।
ਰੇਡੀਅਲ ਮਹਿੰਗੇ ਟਾਇਰ ਆ ਅਲਾਈਅੰਸ ਦੇ ਬਾਈਕ ਵਾਲੇ।
ਹਾਂ।
ਤੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਫਰੰਟ ਵਾਲਿਆਂ ਦੀ ਅੱਸੀ ਪਚਾਸੀ ਪੈਸੇ।
ਅਗਲੇ ਤਾਂ ਨਵੇਂ ਹੀ ਹੈ।
ਨਵੇਂ ਹੀ ਆ ਅਗਲੇ ਦਾ। ਬਾਈਕ ਵਾਲਿਆਂ ਦੀ ਕੀ ਕੰਡੀਸ਼ਨ ਹੈ ਜੀ?
ਬੈਕ ਵਾਲੇ ਪਚੱਤਰ ਪੈਸੇ।
ਪਚੱਤਰ ਪੈਸੇ ਬਾਈਕ ਵਾਲੇ ਟਾਇਰ ਆ। ਰੰਗ ਪੇਂਟ ਦੀ ਜੇ ਗੱਲ ਕਰੀਏ?
ਰੰਗ ਪੇਂਟ ਕੋਈ ਮਾੜਾ ਮੋਟਾ ਟੱਚਿੰਗ ਹੋਈ ਹੈ ਇਹਦੀ।
ਥੱਲੇ ਥੱਲੇ।
ਹਾਂ, ਨਹੀਂ ਮਗਰ ਮਗਰ ਹੋਈ ਹੋਊ, ਮਗਰਾਟਾਂ ਤੇ।
ਮਗਰਾਟ ਮਗਰਾੜੀ।
ਮਗਰਾਟਾਂ ਤੇ ਮਾੜੀ ਮੋਟੀ ਟੱਚਿੰਗ ਹੋਈ ਹੈ।
ਉਹ ਬਾਕੀ ਹੈਗੇ ਮਗਰਾਟ ਓਰੀਜਨਲ?
ਹਾਂ, ਰਹੇ ਨਾ।
ਠੀਕ ਹੈ ਜੀ। ਸੁਪਰ ਮੈਕਸ ਵਾਲਾ ਆ ਗਿਆ ਬਾਈ ਜੀ, ਕਲਾਸਿਕ ਵਾਲਾ। ਇਹ ਨੰਬਰ ਹੈਗਾ ਇਹਦਾ ਜੀ ਪੀਬੀ ਪੈਂਹਠ ਮੋਹਾਲੀ ਦਾ। ਤੇ ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਇਹਦਾ ਚਾਰ ਪਚਾਨਵੇਂ ਬਾਈ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਮਾਣ ਤਾਣ ਕਿੰਨੇ ਕੁ ਦਾ ਕਰੋਗੇ ਜੀ?
ਕਰ ਦਿਆਂਗੇ ਯਾਰ, ਜਿਵੇਂ ਕਹੋਗੇ, ਕੋਈ ਨਹੀਂ, ਜਿਵੇਂ ਕਹੋਗੇ।
ਦਸ ਪੰਦਰਾਂ? ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਸੋਨਾਲਿਕਾ D I ਪੰਜਾਹ ਦਾ। ਸੋਨਾਲਿਕਾ D I ਪੰਜਾਹ ਦਾ ਆ ਗਿਆ ਜੀ, H D M heavy duty ਮਾਈਲੇਜ, Sikandar model ਆ ਗਿਆ। ਬਵੰਜਾ ਹਾਰਸ ਪਾਵਰ ਚ ਆ ਗਿਆ, ਸਾਈਡ ਗੇਅਰ ਚ ਆ ਗਿਆ। ਇਹ ਤਿੰਨ ਸਪੀਡ ਆ ਕਿ ਦੋ ਸਪੀਡ ਆ ਜੀ?
ਇਹ ਦੋ ਸਪੀਡ।
ਦੋ ਸਪੀਡ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਜੀ।
ਹਾਂ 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 ਟੌਪ ਮਾਡਲ ਹੈ।
ਟੌਪ ਮਾਡਲ ਆ, ਹਰਿਆਣਾ ਨੰਬਰ ਆ।
ਹਾਂ, ਸਰਸੇ ਦਾ ਲੋਕਲ ਹੀ ਹੈ ਮੰਨਣਾ।
ਠੀਕ ਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਟਾਇਰ ਹੈਗੇ ਨੱਬੇ ਪਚਾਨਵੇਂ ਪੈਸੇ, ਹਜ਼ਾਰ ਕੁ ਘੰਟੇ ਹੀ ਚੱਲਿਆ ਰਹੀ।
ਹਜ਼ਾਰ ਘੰਟੇ ਚੱਲਿਆ ਬਾਈ ਕਹਿੰਦਾ, ਕੰਪਨੀ ਰਿਕਾਰਡ ਓਰੀਜਨਲ, ਕੰਪਨੀ ਦੀ ਸਰਵਿਸਾਂ ਹੋਈਆਂ ਨੇ। ਤੇ ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਇਹ ਕਿੰਨੀ ਕੁ ਡਿਮਾਂਡ ਹੈ ਇਹਦੀ?
ਇਹਦਾ ਪੰਜ ਲੱਖ ਚਾਲੀ ਹਜ਼ਾਰ ਰੁਪਏ।
ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਆ, ਵੀਹ ਮਾਡਲ ਆ।
ਇਹਦੇ ਨਾਲ ਦਾ ਇੱਕ ਇੱਕੀ ਮਾਡਲ ਹੋਰ ਵੀ ਖੜਾ ਆਪਣੇ ਕੋਲ।
ਇੱਕੀ ਮਾਡਲ ਪੰਜਾਹ ਦਾ ਹੀ ਆ ਉਹ ਵੀ।
ਹਾਂ, ਪੰਜਾਹ ਦਾ ਹੀ, ਪੰਜਾਬ ਨੰਬਰ ਆ ਉਹ।
ਠੀਕ ਆ, ਉਹ ਨੰਬਰ ਪੰਜਾਬ ਆ ਬਾਈ ਜੀ, ਇਹ ਹਰਿਆਣਾ। ਅੱਗੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਫ ਸਿੰਗਲ ਸਟਾਰ।
ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ ਤੁਸੀਂ। ਕਿੰਨੇ ਮਾਡਲ ਹੈ ਜੀ ਇਹ?
ਬਿਲਕੁਲ ਨਵਾਂ ਟਰੈਕਟਰ ਹੈ, ਕੋਈ ਟਚਿੰਗ ਟੁਚਿੰਗ ਨਹੀਂ ਹੋਈ ਇਹਦੇ।
ਠੀਕ ਆ ਬਾਈ ਜੀ, ਜਮਾ ਓਰੀਜਨਲ ਆ ਬਾਈ, ਜੈਨੂਅਨ ਆ।
ਹਾਂ ਹਾਂ, ਓਰੀਜਨਲ ਸਾਰਾ।
ਠੀਕ ਆ, ਮਗਰਾੜ ਮਰੂੜ ਵੀ ਜਮਾ ਨਾਲ ਦੇ ਓਰੀਜਨਲ ਆ।
ਹਾਂ,
ਤੇ ਟਾਇਰ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਅੱਸੀ ਪਚਾਸੀ ਪੈਸੇ ਹੈਗੇ।
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਤੇ ਹੈਗਾ ਨੌ ਮਾਡਲ ਆ, ਪਰ ਕੰਡੀਸ਼ਨ ਦੇ ਹਿਸਾਬ ਨਾਲ ਦੇਖਣ ਨੂੰ ਚੌਦਾਂ ਪੰਦਰਾਂ ਮਾਡਲ ਲੱਗਦਾ ਨਾ ਬਾਈ।
ਹਾਂ,
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ ਤੇ ਮਾਡਲ ਹੈਗਾ ਨੌ।
ਹੂੰ,
ਠੀਕ ਆ ਬਾਈ ਜੀ। ਇੰਜਨ ਗੇਅਰ ਦਾ ਬਾਈ ਜੀ?
ਸਹੀ ਹੈ, ਜਮਾ ਓਕੇ ਹੈ।
ਠੀਕ ਆ ਜੀ। ਸਿੰਪਲ ਸਟੀਅਰਿੰਗ ਹੈ?
ਹਾਂ, ਸਾਦਾ ਸਟੀਅਰਿੰਗ ਹੈ।
ਠੀਕ ਆ ਜੀ। ਅੱਗੇ ਆ ਗਿਆ ਬਾਈ ਜੀ ਜੌਂਡੀਅਰ ਪੰਜਾਹ ਪੰਜਾਹ E colour Swift B three, adjustable seat ਲੱਗੀ ਹੋਈ ਆ। ਇਹ ਹੈਗਾ ਤਿੰਨ ਸਪੀਡ ਜੀ?
ਹਾਂ, ਇਹ ਤਿੰਨ ਸਪੀਡ।
ਤਿੰਨ ਸਪੀਡ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨਵੇਂ ਵਰਗੀ ਬਸ,
ਬੈਕ ਵਾਲੇ ਟਾਇਰਾਂ ਤੇ ਮਾਰਕਾ ਵੀ ਨਹੀਂ ਢਿਆ ਬਾਈ ਜੀ, ਦੇਖ ਸਕਦੇ ਹੋ, ਬਿਲਕੁਲ ਨਵੇਂ ਟਾਇਰ ਆ।
ਚਾਰੇ ਹੀ ਨਵੇਂ ਵਰਗੇ ਹੀ ਹੈ। ਹਾਂ,
ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਆ ਪਚਾਨਵੇਂ ਪੈਸੇ ਦੇ ਕਰੀਬ। ਇਹਦਾ ਨੰਬਰ ਜੀ?
ਤਿੰਨ ਸਪੀਡ ਹੈ, ਪੂਰਾ ਨਵਾਂ ਟਰੈਕਟਰ ਹੈ, ਕੋਈ ਟੱਚਿੰਗ ਫਚਿੰਗ ਨਹੀਂ ਗੀ।
ਠੀਕ ਆ ਜੀ, ਜਮਾ ਓਰੀਜਨਲ ਆ।
ਤੇ ਤੇਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਹਦਾ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਤੇ ਮਾਣ ਤਾਣ ਦਸ ਪੰਦਰਾਂ ਹਜ਼ਾਰ ਦਾ ਬਾਈ ਕਹਿੰਦਾ ਕਰ ਲਓ।
ਕਰ ਦਿਆਂਗੇ, ਕੋਈ ਗੱਲ ਨਹੀਂ ਜਿੰਨਾ ਕਹੋਗੇ।
ਅੱਗੇ ਆ ਗਿਆ ਬਾਈ ਜੀ ਨਿਊ ਹਾਲੈਂਡ ਪਲੱਸ ਵਾਲਾ ਛੱਤੀ ਤੀਹ। ਇਹਦੇ ਟਾਇਰ ਦੇਖ ਸਕਦੇ ਹੋ ਤੁਸੀਂ ਬਾਈਕ ਵਾਲੇ, ਬਿਲਕੁਲ ਨਵੇਂ ਆ, ਤਾਜ਼ੇ ਐਮ ਆਰ ਐਫ ਦੇ।
ਟਾਇਰ ਜਮਾ ਤਾਜ਼ੇ ਹੈ ਤੇ ਇਕੱਤੀ ਸੋਲਾਂ ਵਾਲੇ,
ਕਿੰਨੇ ਦੇ ਆ ਬਾਈ ਟਾਇਰ? ਸੋਲਾਂ ਸੋਲਾਂ ਵਾਲੇ ਟਾਇਰ ਆ।
ਇਕੱਤੀ ਸੌ ਘੰਟਾ ਚੱਲਿਆ ਰੇ ਨਾਲ, ਜਮਾ ਕੋਕਾ ਪੀਸ ਜਿਹੜੇ ਨੇ, ਮੰਨ ਲਾ ਐਂ ਹੁੰਦਾ ਨਾ ਸਪੈਸ਼ਲ, ਆਪਾਂ ਜਮਾ ਨਵਾਂ ਕੋਕਾ ਪੀਸ ਹੀ ਲੈਣਾਗਾ ਪਲੱਸ ਵਾਲਾ, ਉਹ ਹੈ ਇਹ, ਕੋਈ ਟੱਚਿੰਗ ਫਚਿੰਗ ਨਹੀਂ ਗੀ।
ਇਕੱਤੀ ਸੌ ਘੰਟੇ ਓਰੀਜਨਲ ਚੱਲੇ। ਹਾਂ ਜੀ, ਠੀਕ ਆ ਜੀ। ਕੋਈ ਟੱਚਿੰਗ ਫਚਿੰਗ ਨਹੀਂ, ਜਮਾ ਓਰੀਜਨਲ ਹੈ ਜਿਵੇਂ ਕੰਪਨੀ ਚ ਆਉਂਦਾ।
ਹਾਂ, ਨੌ ਮਾਡਲ ਹੈ, ਪੰਜ ਲੱਖ ਦਸ ਹਜ਼ਾਰ ਰੁਪਇਆ ਮੰਗਦੇ ਆ ਇਹਦਾ।
ਠੀਕ ਆ ਜੀ।
ਹਾਂ, ਕੋਈ ਇੰਜਨ ਗੇਅਰ ਜੀ, ਕੋਈ ਟਾਇਰਾਂ ਟੂਰਾਂ ਦੀ ਕੋਈ ਉਹ ਨਹੀਂ ਸ਼ਿਕਾਇਤ ਨਹੀਂ ਗੀ।
ਇਹ ਪਾਵਰ ਸਟੀਅਰਿੰਗ ਹੈ ਜੀ?
ਹਾਂ, Power steering top.
ਠੀਕ ਹੈ ਜੀ। Double pump, double distributor.
ਹਾਂ ਹਾਂ ਹਾਂ
ਠੀਕ ਹੈ ਜੀ, ਟੌਪ ਮਾਡਲ।
ਹਾਂ,
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ, reverse P T O, double pump, double distributor. ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹੈਗੇ ਆ ਪਚਾਸੀ ਨੱਬੇ ਪੈਸੇ ਟਾਇਰ ਇਹਦੇ ਵੀ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਇਹਦਾ ਨੰਬਰ ਹੈਗਾ ਜੀ
ਵੀਹ ਮਾਡਲ ਹੈ, ਸੰਗਰੂਰ ਦਾ ਨੰਬਰ ਹੈ।
ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਕਿੰਨਾ ਮਾਡਲ ਜੀ?
ਹਾਂ, ਵੀਹ ਮਾਡਲ ਹੈ।
ਵੀਹ ਮਾਡਲ ਆ। ਕਿੰਨੇ ਘੰਟੇ ਚੱਲਿਆ ਹੋਇਆ ਜੀ?
ਹਾਂ, ਚੱਲ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੈ। ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ, ਵੀਹ ਮਾਡਲ ਹੈ।
ਹਜ਼ਾਰ ਬਾਰਾਂ ਸੌ। ਠੀਕ ਹੈ ਜੀ, ਛੇ ਲੱਖ।
ਟਰੈਕਟਰ ਪੂਰਾ ਨਵਾਂ, ਕੋਈ ਟਚਿੰਗ ਫਚਿੰਗ ਨਹੀਂ ਗੀ।
ਠੀਕ ਹੈ ਜੀ, ਜਮਾ ਓਰੀਜਨਲ ਟਰੈਕਟਰ ਆ, ਚਾਹੇ ਕੰਪਨੀ 'ਚ ਜਾ ਕੇ ਤੁਸੀਂ ਚੈੱਕ ਕਰਾ ਲਿਓ, ਹਨਾ ਜੀ।
ਹਾਂ ਹਾਂ, ਸੋਲਾਂ ਵਾਲੇ ਟਾਇਰਾਂ ਵਾਲਾ।
ਸੋਲਾਂ ਵਾਲੇ ਟਾਇਰ ਆ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ। ਇਹ ਕਿੰਨੇ ਮਾਡਲ ਆ ਜੀ?
ਇਹ ਅੱਠ ਮਾਡਲ ਹੈ,
ਅੱਠ ਮਾਡਲ ਆ। ਰੰਗ ਪੇਂਟ ਦੇਖੋ ਤੁਸੀਂ ਕਿੰਨਾ ਵਧੀਆ ਪਿਆ ਟਰੈਕਟਰ ਦਾ ਮਾਡਲ ਦੇ ਹਿਸਾਬ ਨਾਲ।
ਮਾੜੀ ਮੋਟੀ ਟੱਚਿੰਗ ਇਹਦੇ ਹੋਈ ਹੈ।
ਠੀਕ ਹੈ ਜੀ, ਤਾਂ ਸੌ ਤੋਂ ਜੀ।
ਆ ਨਹੀਂ ਸਿਮਸੇ ਦੇ।
ਠੀਕ ਹੈ ਜੀ, ਹਿੱਸੇ ਹੁੱਸੇ ਤੇ ਵੱਜਿਆ ਹੋਇਆ ਬਾਈ ਕਹਿੰਦਾ, ਤਾਂ ਤੋਂ ਸੌ ਤੋਂ ਪੂਰਾ ਘੈਂਟ ਆ।
ਹਾਂ ਹਾਂ, ਸ਼ੋਅ ਦਾ ਸਾਫ ਹੈ। ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਪੈਂਤੀ ਚਾਲੀ ਪੈਸੇ ਹੈ, ਫਰੰਟ ਵਾਲੇ ਅੱਸੀ ਪੈਸੇ ਹੈਗੇ।
ਫਰੰਟ ਵਾਲੇ ਟਾਇਰ ਆ? ਫਰੰਟ ਵਾਲੇ ਅੱਸੀ ਪੈਸੇ ਟਾਇਰ ਆ। ਇਹਦਾ ਨੰਬਰ ਬਾਈ ਜੀ?
ਇਹ ਹਰਿਆਣਾ ਨੰਬਰ।
ਹਰਿਆਣਾ ਨੰਬਰ ਆ।
ਹਾਂ,
ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਦੋ ਲੱਖ ਪੈਂਹਠ ਜੀ?
ਹਾਂ।
ਠੀਕ ਹੈ ਜੀ।
ਅੱਠ ਮਾਡਲ ਹੈ।
ਅੱਠ ਮਾਡਲ ਆ ਇਹ ਜੋ
ਇਹਦੇ ਨਾਲ ਦਾ ਇੱਕ ਆਪਣੇ ਕੋਲੇ, ਹਾਂ, ਦਸ ਮਾਡਲ ਖੜਾ ਹੈ।
ਦਸ ਮਾਡਲ ਵੀ ਠੀਕ ਹੈ ਜੀ।
ਸਟੀਅਰਿੰਗ। ਇਹਦੇ ਨਾਲ ਦਾ।
ਠੀਕ ਆ ਬਾਈ ਜੀ। ਮੰਡੀ ਦੇ ਬਣਾ ਟਰੈਕਟਰ ਆਪਣੇ ਨੌਰੇ ਜਾਂਦੇ ਆ?
ਸੱਤ ਸੌ ਚੁਤਾਲੀ, ਹਾਂ, ਨੌਰੇ ਚ ਹੁੰਦੇ। ਸੱਤ ਸੌ ਚੁਤਾਲੀ ਹੈਗਾ ਇੱਕ ਅਠਾਰਾਂ ਸਤਾਰਾਂ ਮਾਡਲ।
ਠੀਕ ਹੈ ਜੀ।
ਅੱਠ ਸੌ ਪਚਵੰਜਾ ਹੈਗਾ ਇੱਕ ਅਠਾਰਾਂ ਮਾਡਲ।
ਠੀਕ ਹੈ ਜੀ।
ਹੋਰ।
ਕੋਈ ਮਰਜ਼ੀ ਟਰੈਕਟਰ ਲੈਣਾ ਹੋਵੇ ਬਾਈ, ਤੁਸੀਂ ਅਵੇਲੇਬਲ ਕਰ ਦੋਗੇ?
ਹਾਂ ਹਾਂ।
ਠੀਕ ਹੈ ਜੀ। ਤੇ ਐਡਰੈਸ?
ਕੋਈ ਅੱਗਾ ਪਿੱਛਾ ਹੋ ਜਾਂਦਾ ਕੋਈ ਦਸ ਵੀਹ ਦਿਨਾਂ ਦਾ, ਪਰ ਅਗਲੇ ਨੂੰ ਅਵੇਲੇਬਲ ਕਰ ਦਿੰਦੇ ਹਾਂ।
ਹਾਂਜੀ ਹਾਂਜੀ ਠੀਕ ਹੈ ਜੀ।
ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਮੰਡੀ ਦੇ ਕਿੰਨੇ ਠੀਕ ਹੈ ਜੀ।
ਕਾਗਜ਼ਾਂ ਪੱਤਰਾਂ ਦਾ ਇੱਕ ਨੰਬਰ ਹੋਊਗਾ। ਹਾਂ। ਮੰਡੀ ਤੇਰਾਂ।
ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੈ ਬਾਈ?
ਹਾਂ, ਫੁੱਲ ਜ਼ਿੰਮੇਵਾਰੀ ਹੈ।
ਮੰਡੀ 'ਚ ਤੇਰਾਂ ਨੰਬਰ ਹੀ?
ਤੇਰਾਂ ਨੰਬਰ ਪਲਾਟ ਹੈ।
ਠੀਕ ਹੈ ਜੀ। ਤੇ ਮੈਂ ਲੋਕੇਸ਼ਨ ਆਪਣੀ, ਪਿੰਡ ਕਿਹੜਾ ਜੀ?
ਲੋਕੇਸ਼ਨ, ਟਰੈਕਟਰ ਇੱਥੇ ਹੀ ਹੁੰਦੇ ਲੋਕਲ ਆਪਣੇ।
ਨੌਰੇ 'ਚ?
ਤਲਵੰਡੀ ਸਾਬੋ, ਹਾਂ।
ਠੀਕ ਹੈ ਜੀ। ਤੇ ਫੋਨ ਨੰਬਰ ਦੱਸਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਤਿੰਨ ਪੰਜ।
ਠੀਕ ਹੈ ਜੀ। ਲੋਨ ਵੀ ਹੋ ਜੂ, ਪੁਰਾਣਾ ਟਰੈਕਟਰ?
ਲੋਨ ਵੀ ਹੋ ਜੂ, ਪੁਰਾਣਾ ਵੀ ਕੱਟ ਲੈਂਦੇ ਆ ਵਿੱਚ।
ਠੀਕ ਹੈ ਜੀ।
ਤੇ ਪੁਰਾਣਾ ਉਹ ਲੈ ਵੀ ਲੈਣੇ, ਕਿਸੇ ਨੇ ਵੇਚਣਾ ਹੁੰਦਾ। ਗੱਲ ਕਰ, ਹੁਣ ਮਾਲ ਪੂਰਾ ਹੈ, ਮੈਂ ਤੁਹਾਨੂੰ ਕਹਿ ਹਾਂ, ਸਟਾਕ ਫੁੱਲ ਹੈ।
ਠੀਕ ਹੈ ਜੀ। ਸਟਾਕ ਫੁੱਲ ਆ? ਨੌਰੇ 'ਚ ਤਾਂ ਘੱਟ ਹੋਊਗਾ।
ਹਾਂ ਹਾਂ ਹਾਂ।
ਠੀਕ ਹੈ ਜੀ। ਉਹ ਬਾਈ, ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੋ ਟਰੈਕਟਰਾਂ ਸੰਬੰਧੀ?
ਕੋਈ ਗੱਲ ਨਹੀਂ, ਜਦੋਂ ਮਰਜ਼ੀ ਫੋਨ ਕਰਨ। ਗੱਲ ਕਰ, ਦੁਪਹਿਰੇ ਜੇ ਤੇ ਜਾਂ ਰਾਤ ਨੂੰ ਨਾ ਫੋਨ ਕਰਨ, ਸੁੱਤੇ ਪਏ ਹੁੰਦੇ ਕਈ ਵਾਰੀ, ਉਦੋਂ ਕਰੀ ਜਾਂਦਾ ਅਗਲਾ।
ਠੀਕ ਹੈ ਜੀ।
ਸਵੇਰੇ ਫੋਨ ਜਦੋਂ ਮਰਜ਼ੀ ਸ਼ਾਮ ਨੂੰ ਫੋਨ ਕਰ ਸਕਦੇ ਜਦੋਂ ਮਰਜ਼ੀ, ਹਾਂ।
ਸਵੇਰੇ ਦਸ ਤੋਂ ਬਾਅਦ ਕਦੋਂ ਮਰਜ਼ੀ ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ? ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।